ਬੱਸ ਦਾ ਤੇ ਇੱਕ ਘੋੜੇ ਦਾ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਕਾਫੀ ਬੱਸ ਦਾ ਨੁਕਸਾਨ ਹੈ, ਸਵਾਰੀਆਂ ਸੱਟਾਂ ਲੱਗੀਆਂ ਨੇ ਤੇ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ। ਮੌਕੇ ਤੇ ਆ ਗਿਆ।
ਜੀ ਦਾ ਹਾਂਜੀ।
ਇੰਦਰਜੀਤ ਸਿੰਘ। ਇੰਦਰਜੀਤ ਸਿੰਘ।
ਇੰਦਰਜੀਤ ਜੀ, ਤੁਸੀਂ ਇਹ ਬੱਸ ਕਿੰਨੇ ਵਜੇ ਚੱਲਦੀ ਹੈ ਸਮਾਣੇ ਤੋਂ?
6:40 ਤੇ।
6:40 ਤੇ 6:45 ਦੇ ਆਸ-ਪਾਸ ਨਿਕਲੀ ਹੈ ਤੇ 15 ਕੁ ਮਿੰਟ ਬਾਅਦ ਜਾ ਕੇ 15 ਕੁ ਮਿੰਟ ਲੱਗੇ ਹੁਣ ਉੱਥੇ ਪਹੁੰਚਣ ਮੈਨੂੰ।
ਇਸ ਵੇਲੇ ਦੀ ਵੱਡੀ ਖਬਰ ਸਮਾਣਾ ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ PRTC ਦੀ ਬੱਸ ਅਤੇ ਟਰਾਲੇ ਦੀ ਭਿਆਨਕ ਟੱਕਰ ਹੋ ਗਈ। ਟੱਕਰ ਦੇ ਕਾਰਨ ਬੱਸ 'ਚ ਸਵਾਰ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋਈਆਂ ਨੇ। PRTC ਦੀ ਬੱਸ ਸੰਗਰੂਰ ਤੋਂ ਕੈਥਲ ਜਾ ਰਹੀ ਸੀ। ਜਦੋਂ ਇਹ 7 ਵਜੇ ਸਮਾਣਾ ਦੇ ਬੱਸ ਸਟੈਂਡ 'ਚੋਂ ਬਾਹਰ ਨਿਕਲੀ, ਉਸ ਤੋਂ ਬਾਅਦ ਪਿੰਡ ਬਦਨਪੁਰ ਦੇ ਨੇੜੇ ਪਹੁੰਚਣ ਤੇ ਸਾਹਮਣੇ ਤੋਂ ਆ ਰਹੇ ਟਰਾਲੇ ਨੇ ਟੱਕਰ ਮਾਰੀ, ਜਿਸ ਦੇ ਵਿੱਚ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦੇ ਪਰਖੱਚੇ ਤੋੜ ਕੇ ਟਰਾਲਾ ਅੱਗੇ ਲੰਘ ਗਿਆ। ਬੱਸ 'ਚ ਸਵਾਰ ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ। ਉਹਨਾਂ ਨੂੰ 108 ਐਂਬੂਲੈਂਸ ਰਾਹੀਂ ਸਮਾਣਾ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਸਦਰ ਪੁਲਿਸ ਸਮਾਣਾ ਵੀ ਮੌਕੇ ਤੇ ਪਹੁੰਚ ਗਈ, ਲੇਕਿਨ ਲੋਕਾਂ ਨੇ ਮੰਗ ਕੀਤੀ ਕਿ ਸਮਾਣਾ ਤੋਂ ਜਿਹੜੀ ਸੜਕ ਹੈ ਰਾਮਨਗਰ ਤੱਕ ਚੌੜੀ ਕੀਤੀ ਜਾਵੇ। ਕਰੀਬ 6 ਟਿੱਪਰ ਅਤੇ ਟਰਾਲੇ ਰੋਜ਼ਾਨਾ ਸੜਕ ਤੋਂ ਗੁਜ਼ਰਦੇ ਨੇ, ਜਿਸ ਦੇ ਕਾਰਨ ਹਾਦਸੇ ਹੋ ਰਹੇ ਨੇ। ਜ਼ਖਮੀਆਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਵਿੱਚੋਂ ਕੁਝ ਦੀ ਹਾਲਤ ਗੰਭੀਰ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ।
ਦੱਸਦਾ ਹੋਇਆ।
ਇਹ ਬੱਸ ਦਾ ਤੇ ਇੱਕ ਘੋੜੇ ਦਾ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਕਾਫੀ ਬੱਸ ਦਾ ਨੁਕਸਾਨ ਹੈ, ਸਵਾਰੀਆਂ ਸੱਟਾਂ ਲੱਗੀਆਂ ਨੇ ਤੇ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ। ਮੌਕੇ ਤੇ ਆ ਗਿਆ। ਜਿਹੜੇ ਜ਼ਖਮ
ਜਿਹੜੇ ਟਰਾਲੇ ਚੱਲ ਰਹੇ ਇਸ ਰੋਡ ਦੇ ਉੱਤੇ, ਇਸ ਤੇ ਕੋਈ ਕੰਟਰੋਲ ਕਰਨ ਦੀ ਮਤਲਬ ਕੋਈ ਪੁਲਿਸ ਵੱਲੋਂ ਸਿਰਫ ਬਹੁਤ ਟਿੱਪਰ ਸਾਰੇ ਟਰਾਲੇ 400-500 ਟਰਾਲਾ ਘੱਟੋ ਘੱਟ ਗੁਜ਼ਰਦਾ ਇਸ ਰੋਡ ਦੇ ਉੱਤੇ।
ਇਹ ਸੜਕ ਖਰਾਬ ਹੋਣ ਕਰਕੇ ਟਰਾਲਾ ਦਾ ਗੁਜ਼ਰ ਰਿਹਾ, ਪਰ ਇਹਨਾਂ ਨੂੰ ਹਰ ਸਮੇਂ-ਸਮੇਂ ਤੇ ਟ੍ਰੈਫਿਕ ਦੇ ਨਿਯਮਾਂ ਤੋਂ ਜਾਣੂ ਕਰਾਇਆ ਜਾ ਰਿਹਾ, ਪਰ ਫਿਰ ਵੀ ਕਈ ਵਾਰੀ ਸੁੱਤਾ ਹੋਇਆ ਸਕਦਾ ਰਾਤ ਦਾ, ਸਵੇਰ ਦਾ ਸਮਾਂ।
ਕੁਛ ਲੱਗਿਆ ਪਤਾ ਹੁਣ ਤਾਂ ਕਾਰਨ ਕੀ ਹਾਦਸੇ ਦਾ? ਐਸੇ ਕੋਈ ਸਪੀਡ ਜਾਂ ਕੋਈ ਓਵਰ ਸਪੀਡ?
ਇੱਥੇ ਮੋੜ ਪੈਂਦਾ ਇੱਕੋ ਵਾਰ ਕਿਤੇ ਟਰਾਲਾ ਲੰਬਾ ਹੋਣ ਕਰਕੇ ਜਾਂ।
ਠੀਕ ਹੈ।
ਜੀ ਦਾ ਹਾਂਜੀ।
ਇੰਦਰਜੀਤ ਸਿੰਘ। ਇੰਦਰਜੀਤ ਸਿੰਘ।
ਇੰਦਰਜੀਤ ਜੀ, ਤੁਸੀਂ ਇਹ ਬੱਸ ਕਿੰਨੇ ਵਜੇ ਚੱਲਦੀ ਹੈ ਸਮਾਣੇ ਤੋਂ?
6:40 ਤੇ।
6:40 ਤੇ 6:45 ਦੇ ਆਸ-ਪਾਸ ਨਿਕਲੀ ਹੈ ਤੇ 15 ਕੁ ਮਿੰਟ ਬਾਅਦ ਜਾ ਕੇ 15 ਕੁ ਮਿੰਟ ਲੱਗੇ ਹੁਣ ਉੱਥੇ ਪਹੁੰਚਣ ਮੈਨੂੰ।
ਜੀ।
ਤੁਸੀਂ ਪਿੱਛੇ ਬੈਠੇ ਸੀ, ਅੱਗੇ ਸੀ?
ਮੈਂ ਅੱਗੇ ਬੈਠਿਆ ਸੀ ਜੀ।
ਅੱਗੇ। ਇਹ ਸਾਹਮਣੇ ਤੋਂ ਆਇਆ ਟਰਾਲਾ?
ਹਾਂਜੀ।
ਡਿਊਟੀ ਕਿੱਥੇ ਤੁਹਾਡੀ?
ਮੇਰੀ C1 ਜੀ।
ਬੱਸ ਦਾ ਤੇ ਇੱਕ ਘੋੜੇ ਦਾ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਕਾਫੀ ਬੱਸ ਦਾ ਨੁਕਸਾਨ ਹੈ, ਸਵਾਰੀਆਂ ਸੱਟਾਂ ਲੱਗੀਆਂ ਨੇ ਤੇ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ। ਮੌਕੇ ਤੇ ਆ ਗਿਆ।
ਜੀ ਦਾ ਹਾਂਜੀ।
ਇੰਦਰਜੀਤ ਸਿੰਘ। ਇੰਦਰਜੀਤ ਸਿੰਘ।
ਇੰਦਰਜੀਤ ਜੀ, ਤੁਸੀਂ ਇਹ ਬੱਸ ਕਿੰਨੇ ਵਜੇ ਚੱਲਦੀ ਹੈ ਸਮਾਣੇ ਤੋਂ?
6:40 ਤੇ।
6:40 ਤੇ 6:45 ਦੇ ਆਸ-ਪਾਸ ਨਿਕਲੀ ਹੈ ਤੇ 15 ਕੁ ਮਿੰਟ ਬਾਅਦ ਜਾ ਕੇ 15 ਕੁ ਮਿੰਟ ਲੱਗੇ ਹੁਣ ਉੱਥੇ ਪਹੁੰਚਣ ਮੈਨੂੰ।
ਇਸ ਵੇਲੇ ਦੀ ਵੱਡੀ ਖਬਰ ਸਮਾਣਾ ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ PRTC ਦੀ ਬੱਸ ਅਤੇ ਟਰਾਲੇ ਦੀ ਭਿਆਨਕ ਟੱਕਰ ਹੋ ਗਈ। ਟੱਕਰ ਦੇ ਕਾਰਨ ਬੱਸ 'ਚ ਸਵਾਰ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋਈਆਂ ਨੇ। PRTC ਦੀ ਬੱਸ ਸੰਗਰੂਰ ਤੋਂ ਕੈਥਲ ਜਾ ਰਹੀ ਸੀ। ਜਦੋਂ ਇਹ 7 ਵਜੇ ਸਮਾਣਾ ਦੇ ਬੱਸ ਸਟੈਂਡ 'ਚੋਂ ਬਾਹਰ ਨਿਕਲੀ, ਉਸ ਤੋਂ ਬਾਅਦ ਪਿੰਡ ਬਦਨਪੁਰ ਦੇ ਨੇੜੇ ਪਹੁੰਚਣ ਤੇ ਸਾਹਮਣੇ ਤੋਂ ਆ ਰਹੇ ਟਰਾਲੇ ਨੇ ਟੱਕਰ ਮਾਰੀ, ਜਿਸ ਦੇ ਵਿੱਚ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦੇ ਪਰਖੱਚੇ ਤੋੜ ਕੇ ਟਰਾਲਾ ਅੱਗੇ ਲੰਘ ਗਿਆ। ਬੱਸ 'ਚ ਸਵਾਰ ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ। ਉਹਨਾਂ ਨੂੰ 108 ਐਂਬੂਲੈਂਸ ਰਾਹੀਂ ਸਮਾਣਾ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਸਦਰ ਪੁਲਿਸ ਸਮਾਣਾ ਵੀ ਮੌਕੇ ਤੇ ਪਹੁੰਚ ਗਈ, ਲੇਕਿਨ ਲੋਕਾਂ ਨੇ ਮੰਗ ਕੀਤੀ ਕਿ ਸਮਾਣਾ ਤੋਂ ਜਿਹੜੀ ਸੜਕ ਹੈ ਰਾਮਨਗਰ ਤੱਕ ਚੌੜੀ ਕੀਤੀ ਜਾਵੇ। ਕਰੀਬ 6 ਟਿੱਪਰ ਅਤੇ ਟਰਾਲੇ ਰੋਜ਼ਾਨਾ ਸੜਕ ਤੋਂ ਗੁਜ਼ਰਦੇ ਨੇ, ਜਿਸ ਦੇ ਕਾਰਨ ਹਾਦਸੇ ਹੋ ਰਹੇ ਨੇ। ਜ਼ਖਮੀਆਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਵਿੱਚੋਂ ਕੁਝ ਦੀ ਹਾਲਤ ਗੰਭੀਰ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ।
ਕਸਦਾ ਹੋਇਆ ਹੈ।
ਇਹ ਬੱਸ ਦਾ ਤੇ ਇੱਕ ਘੋੜੇ ਦਾ ਐਕਸੀਡੈਂਟ ਹੋਇਆ ਹੈ, ਜਿਸ ਵਿੱਚ ਕਾਫੀ ਬੱਸ ਦਾ ਨੁਕਸਾਨ ਹੈ, ਸਵਾਰੀਆਂ ਸੱਟਾਂ ਲੱਗੀਆਂ ਨੇ ਤੇ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ। ਮੌਕੇ ਤੇ ਆ ਗਏ ਆ ਜਿਹੜੇ ਜ਼ਖਮ।
ਜਿਹੜੇ ਟਰਾਲੇ ਚੱਲ ਰਹੇ ਇਸ ਰੋਡ ਦੇ ਉੱਤੇ, ਇਸ ਤੇ ਕੋਈ ਕੰਟਰੋਲ ਕਰਨ ਦੀ ਮਤਲਬ ਕੋਈ ਪੁਲਿਸ ਵੱਲੋਂ ਸਿਰਫ ਬਹੁਤ ਟਿੱਪਰ ਸਾਰੇ ਟਰਾਲੇ, 400-500 ਟਰਾਲਾ ਘੱਟੋ ਘੱਟ ਗੁਜ਼ਰਦਾ ਇਸ ਰੋਡ ਦੇ ਉੱਤੇ।
ਇਹ ਸੜਕ ਖਰਾਬ ਹੋਣ ਕਰਕੇ ਟਰਾਲਾ ਦਾ ਗੁਜ਼ਰ ਰਿਹਾ, ਪਰ ਇਹਨਾਂ ਨੂੰ ਹਰ ਸਮੇਂ-ਸਮੇਂ ਤੇ ਟ੍ਰੈਫਿਕ ਦੇ ਨਿਯਮਾਂ ਤੋਂ ਜਾਣੂ ਕਰਾਇਆ ਜਾ ਰਿਹਾ, ਪਰ ਫਿਰ ਵੀ ਕਈ ਵਾਰੀ ਸੁੱਤਾ ਹੋਇਆ ਸਕਦਾ ਰਾਤ ਦਾ, ਸਵੇਰ ਦਾ ਸਮਾਂ।
ਕੁਛ ਲੱਗਿਆ ਪਤਾ ਹੁਣ ਤਾਂ ਕਾਰਨ ਕੀ ਹਾਦਸੇ ਦਾ? ਐਸੇ ਕੋਈ ਸਪੀਡ ਜਾਂ ਕੋਈ ਓਵਰ ਸਪੀਡ?
ਇੱਥੇ ਮੋੜ ਪੈਂਦਾ ਇੱਕੋ ਵਾਰ ਕਿਤੇ ਟਰਾਲਾ ਲੰਬਾ ਹੋਣ ਕਰਕੇ ਜਾਂ।
ਠੀਕ।
ਜੀ ਦਾ ਹਾਂਜੀ, ਇੰਦਰਜੀਤ ਜੀ, ਤੁਸੀਂ ਇਹ ਬੱਸ ਕਿੰਨੇ ਵਜੇ ਚੱਲਦੀ ਹੈ ਸਮਾਣੇ ਤੋਂ?
ਇੰਦਰਜੀਤ ਸਿੰਘ। ਇੰਦਰਜੀਤ ਸਿੰਘ। 6:40 'ਤੇ।
6:40 ਤੇ 6:45 ਦੇ ਆਸ-ਪਾਸ ਨਿਕਲੀ ਹੈ ਤੇ 15 ਕੁ ਮਿੰਟ ਬਾਅਦ ਜਾ ਕੇ 15 ਕੁ ਮਿੰਟ ਲੱਗੇ ਹੁਣ ਉੱਥੇ ਪਹੁੰਚਣ ਮੈਨੂੰ।
ਜੀ।
ਤੁਸੀਂ ਪਿੱਛੇ ਬੈਠੇ ਸੀ, ਅੱਗੇ ਸੀ?
ਮੈਂ ਅੱਗੇ ਬੈਠਿਆ ਸੀ ਜੀ।
ਅੱਗੇ। ਇਹ ਸਾਹਮਣੇ ਤੋਂ ਆਇਆ ਟਰਾਲਾ?
ਹਾਂਜੀ।
ਡਿਊਟੀ ਕਿੱਥੇ ਤੁਹਾਡੀ?
ਮੇਰੀ C1 ਜੀ।